ਪਤਾ ਨਹੀਂ ਕੀ ਖਾ ਕੇ ਆਉਂਦੀਆਂ ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ, ਚੜ੍ਹੀਆਂ ਚੜਾਈਆਂ ਆਉਂਦੀਆਂ ਨਹੀਂ ਆ।
ਆਂਟੀ ਜੀ।
ਹਾਂ ਪੁੱਤ।
ਸੁੱਖ ਟੇਲਰ ਦੀ ਦੁਕਾਨ ਕਿੱਥੇ ਆ ਭਲਾ?
ਆ ਇੱਧਰ ਹੀ ਆ ਦੁਕਾਨ ਸੁੱਖ ਟੇਲਰ ਦੀ ਤਾਂ।
ਅੱਛਾ, ਸੂਟ ਜਿਹਾ ਸਮਾਉਣਾ ਸੀਗਾ ਮੈਂ ਵੀ।
ਬਸ ਦਿਆ ਸਿਆਣਾ। ਹਰੇਕ ਹੀ ਉੱਠ ਕੇ ਆ ਜਾਂਦੀ ਆ ਸੁੱਖ ਟੇਲਰ, ਸੁੱਖ ਟੇਲਰ। ਐਡਾ ਕਿੱਡਾ ਕੁ ਉਹ ਬਣਾ ਰੱਖਿਆ ਇਹਨਾਂ ਨੇ, ਕਿਹੜੇ ਕੱਪੜੇ ਸਿਉਂਦਾ ਉਹ? ਮੈਂ ਤਾਂ ਇੱਕ ਸੂਟ ਸਿਵਾਇਆ ਸੀ 200 ਵਾਲਾ, ਉਸੇ ਰਾਂਦ ਕੱਟਤੀ। ਇਹ ਤਾਂ ਇੱਕ ਮਸ਼ੀਨ ਧਰੀ ਬੈਠਾ ਹੈ, ਕਿਹੜਾ ਟੇਲਰ ਹੈ ਵੀ ਮੇਰੇ ਕੋਲ ਬੁੜੀਆਂ ਆਇਆ ਕਰਨਗੀਆਂ ਕੱਪੜੇ ਲੈ ਕੇ। ਕਹਿੰਦਾ ਵੀ ਆਏ ਐ ਕਿ ਕੱਲੀਆਂ ਬੁੜੀਆਂ ਬੁੜੀਆਂ ਦੇ ਕੱਪੜੇ ਸਿਉਣਾ ਹੈ ਕਿ ਬੰਦਿਆਂ ਦੇ ਕੱਪੜੇ ਤਾਂ ਮੈਨੂੰ ਸਿਉਣੇ ਨਹੀਂ ਆਉਂਦੇ। ਬੁੜੀਆਂ ਦੇ ਵੀ ਤਾਂ ਹੀ ਸਿਉਂਦਾ ਵੀ ਬੁੜੀਆਂ ਆਇਆ ਕਰਨਗੀਆਂ ਮੇਰੇ ਕੋਲੇ। ਬਣਾਇਆ ਟੇਲਰ ਇਹ।
ਸੁੱਖ ਟੇਲਰ?
ਹਾਂ ਭਾਈ, ਸੁੱਖ ਟੇਲਰੀਆਂ ਗਾ। ਪਹਿਲਾਂ ਐਂ ਕਰੋ, ਚੱਪਲਾਂ ਬਾਹਰ ਲਾ ਕੇ ਆਓ।
ਬੜਾ ਦਸਤੂਰੀ ਟੇਲਰ ਹੈ। ਕੱਬਾ ਹੀ ਲੱਗਦਾ।
ਹੱਥ ਨੂੰ 50 ਗਾਹਕ ਆਉਂਦੇ ਨੇ, ਗੰਦ ਪਾ ਦੇਣਗੇ ਦੁਕਾਨ 'ਚ ਸਾਰੀ 'ਚ। ਆ ਜਾਂਦੇ ਚੱਕ ਕੇ ਮੂੰਹ ਚੱਪਲਾਂ ਲੈ ਕੇ ਅੰਦਰ। ਹਾਂ ਭਾਈ, ਹੁਣ ਦੱਸੋ।
ਸੂਟ ਸਮਾਉਣਾ ਸੀਗਾ।
ਭਾਈ ਸੂਟ ਹੀ ਸਿਮਾਉਣੇ ਆ, ਹੋਰ ਕਿਉਂ ਸਬਜ਼ੀ ਵੇਚਦੇ ਆ ਅਸੀਂ?
ਲੈ ਫਿਰ ਵੇਖ ਲੋ ਕੱਪੜਾ ਪੂਰਾ।
ਦੇਖ ਲਓ।
ਨਾ ਭਾਈ, ਤੂੰ ਮੇਰੀਆਂ ਚੱਪਲਾਂ ਤਾਂ ਲਵਾਤੀਆਂ, ਆਪਦੇ ਤੇਰੇ ਇਹਨਾਂ ਨਾਲ ਰੇਤਾ ਚੜਿਆ ਪਿਆ।
ਓਏ ਆ ਤਾਂ ਭਾਈ ਮਾੜਾ ਮੋਟਾ ਰੇਤਾ, ਇੰਨਾ ਕਿੰਨਾ ਕੁ ਰੇਤਾ ਗਾ ਆਹ?
ਨਾ ਤੇਰੇ ਸਫਾਈ ਕਰਨ ਨੂੰ ਘਰ ਵਾਲੀ ਹੈ ਨੀ ਗੀ?
ਉਹ ਤਾਂ ਭਾਈ ਰੁੱਸ ਕੇ ਗਈ ਹੋਈ ਆ ਪੇਕਿਆਂ ਆਪਦੀ।
ਤੇਰੇ ਲੱਛਣ ਹੀ ਉਹ ਜਿਹੇ ਆ, ਰੁੱਸੀ ਕਾਹਦੀ ਹੋਣੀ ਐ, ਤੂੰ ਡੱਕਰੀ ਹੋਣੀ ਐ।
ਉਹ ਭਾਈ ਤੁਸੀਂ ਸਾਡੇ ਘਰ ਦਾ ਮਸਲਾ, ਇਹ ਤੋਂ ਕੀ ਲੈਣਾ ਤੁਸੀਂ ਨੇ? ਤੁਸੀਂ ਕੰਮ ਦੱਸੋ, ਆਪਦਾ ਕੰਮ ਉਹ ਕਰੋ ਪੂਰਾ।
ਨਾ ਮੈਂ ਤਾਂ ਊਂ ਕਹਿੰਦੀ ਸੀ ਰੇਤਾ ਵੇਖ ਤੇਰੀ ਦੁਕਾਨ 'ਚ ਕਿੰਨਾ ਚੜਿਆ ਪਿਆ।
ਤੁਹਾਡਾ ਘਰ ਦਾ ਮੈਟਰ ਆ, ਠੀਕ ਆ? ਤੁਹਾਡੇ ਕੱਪੜੇ ਦੱਸੋ, ਮੇਚਾ ਮੂਚਾ।
ਆ ਨਾ ਕੱਪੜਾ ਵੱਧ ਆ, ਕਿਤੇ ਖਾਣ ਆ ਜਾਈ।
ਭਾਈ ਖਾਣ ਨੂੰ ਅਸੀਂ ਕਿਹੜਾ ਪਸ਼ੂ ਆਗੇ?
ਵੇ ਤੂੰ ਪੁੱਠਾ ਜਿਹਾ ਕਿਉਂ ਬੋਲਦਾ? ਮੈਂ ਤਾਂ ਊਂ ਕਹਿਣੀ ਆ ਵੀ ਕੁਛ ਹੋਰ ਬਣਾ ਦੀ।
ਕੋਈ ਨਾ, ਤੇਰਾ ਗਰਾਰਾ ਬਣਾ ਦਾਂਗੇ ਕੱਪੜਾ ਬਚਿਆ।
ਗਰਾਰੇ ਨੂੰ ਕੀ ਹੈ, ਮੈਂ ਤਾਂ ਊਂ ਕਹਿਣੀ ਆ, ਵੱਧ ਗਿਆ ਤਾਂ ਮੇਰਾ ਕੱਪੜਾ ਹੀ ਦੇ ਦੀ ਪੁੱਠਾ।
ਕੋਈ ਨਾ, ਮੋੜ ਦਾਂਗੇ ਕੱਪੜਾ ਵਾਪਸ ਤੁਹਾਡਾ।
ਤੇ ਸਮਾਈ ਸਮੂਈ ਕੀ ਰੱਖੀ ਆ?
ਸਮਾਈ ਦਾ ਨੀਰੂ ਬਾਈ ਵਾਲਾ ਸਮਾਉਣਾ ਗਾ ਤਾਂ 800 ਰੁਪਈਆ ਗਾ, ਤੇ ਜੇ ਬਾਬਿਕਾ ਗੱਬੀ ਵਾਲਾ ਸਮਾਉਣਾ ਤਾਂ 650 ਰੁਪਈਆ, ਜੇ ਸਰਗੁਣ ਮਹਿਤਾ ਵਾਲਾ ਸਮਾਉਣਾ ਤਾਂ 500 ਰੁਪਈਆ।
ਅੱਛਾ। ਵੇ ਭਾਈ, ਮੈਨੂੰ ਐਕਟਰ ਨਹੀਂ ਉਕਟਰਨੀਆਂ ਦਾ ਪਤਾ ਨਹੀਂ, ਤੂੰ ਮੇਰਾ ਆਪਦਾ ਸੂਟ ਹੀ ਸਿਉਂਦੀ।
ਭਾਈ ਤੁਸੀਂ ਨੀਰੂ ਬਾਈ ਵਰਗੇ ਲੱਗਦੇ ਹੋ ਜਮਾ।
ਮੈਨੂੰ ਨੀਰੂ ਬਾਜਵਾ ਦਾ ਪਤਾ ਨਹੀਂਗਾ, ਮੈਂ ਅਰਸ਼ ਆ, ਮੇਰਾ ਅਰਸ਼ ਦਾ ਸੂਟ ਹੀ ਬਣਾ ਦੇ ਤੂੰ।
ਕੋਈ ਨਾ ਭਾਈ, ਬਣਾ ਦਾਂਗੇ ਤੁਹਾਡਾ ਸੂਟ, ਟੈਨਸ਼ਨ ਨਾ ਲਓ।
ਤੇ ਮੈਂ ਤੜਕੇ ਵਿਆਹ ਤੇ ਜਾਣਾ ਤੇ ਮੇਰਾ ਸੂਟ ਸਿਉਂਦੀ।
ਉਹ ਭਾਈ ਕਿਉਂ ਟੈਨਸ਼ਨ ਲੈਂਦੇ ਹੋ? ਜੇ ਨਾ ਸਮਝਦਾ ਤੁਸੀਂ ਮੇਰੇ ਘਰ ਦੇ ਸੂਟ ਪਾ ਲਿਓ, ਤੁਹਾਡੇ ਮੇਚ ਆਜੂ ਜਮਾ।
ਕਿਉਂ ਮੈਂ ਤੇਰੇ ਘਰ ਵਾਲੇ ਦਾ ਕਿਉਂ ਪਾਵਾਂ? ਮੇਰੇ ਕੋਲ ਲੀੜੇ ਹੈ ਨਹੀਂ।
ਉਹ ਭਾਈ ਇੰਨਾ ਆਕੜਦੇ ਕਿਉਂ? ਤੁਹਾਡਾ ਸ਼ਕਲ ਮੇਰੇ ਘਰ ਵਾਲੀ ਨਾਲ ਹੀ ਮਿਲਦੀ ਹੈਗੀ ਜਮਾ, ਮੈਂ ਤਾਂ ਕਹਿੰਦਾ ਸੀਗਾ ਮੇਚਾ ਵੀ ਜਮਾ ਸੇਮ ਹੀ ਹੈਗਾ।
ਤੇ ਮੇਰੇ ਚੱਪਲ ਦਾ ਨਾਪ ਵੀ ਤੇਰੇ ਘਰ ਵਾਲੇ ਦੇ ਨਾਪ ਦੇ ਬਰਾਬਰ ਦਾ ਹੀ ਆ। ਸਿੱਧਾ ਹੋ ਕੇ ਤੜਕੇ ਨੂੰ ਮੇਰਾ ਸੂਟ ਸਿਉਂਦੀ।
ਕੋਈ ਨਾ ਭਾਈ, ਸਿਉਂਦਾਂਗਾ, ਟੈਨਸ਼ਨ ਨਾ ਲਓ ਤੁਸੀਂ।
ਨਾ ਤਾਂ ਤੇਰਾ ਬਥੇਰਾ ਸੁਣਿਆ ਬਾਹਰ, ਸੁੱਖ ਸੁੱਖ ਹੋਈ ਪਈ ਐ ਵੀ
ਉਹ ਭਾਈ ਕੰਮ ਵੀ ਆਪਣਾ ਪੂਰਾ ਗਾ।
ਤੜਕੇ ਨੂੰ ਦਿੱਤੇ ਲੀੜੇ ਹੱਥ ਨੂੰ ਦੇ ਦਿੰਦੇ ਹੋ, ਮੈਂ ਤਾਂ ਐ ਸੁਣਿਆ।
ਹਾਂ ਭਾਈ, ਦੇ ਦਾਂਗੇ, ਟੈਨਸ਼ਨ ਨਾ ਲਓ ਤੁਸੀਂ।
ਵਿਖਾ ਫਿਰ ਕਲਾਕਾਰੀ ਵਾਲਾ, ਮੈਨੂੰ ਲੱਗਦਾ ਤਾਂ ਹੈ ਨਹੀਂ ਤੂੰ ਐਡਾ।
ਲੈ ਆ ਮਾੜਾ ਮੈਂ ਸਿਉਂਤਾ, ਖੁਦ ਦੇਖੋ।
ਮੇਰਾ ਵੀ ਚੱਜ ਨਾਲ ਸਿਉਂਦੀ।
ਭਾਈ ਇਹ ਸੂਟ ਤਿਆਰ ਕਰਦੀ ਤੁਹਾਡਾ ਵੀ।
ਮੈਂ ਇਹੋ ਜਿਹੀਆਂ ਘੱਗਰੀਆਂ ਨਹੀਂ ਪਾਉਂਦੀ, ਮੇਰਾ ਸਿੰਪਲ ਸਲਵਾਰ ਸੂਟ ਬਣਾ ਦੀ।
ਚਲ ਭਾਈ ਹੋਰ ਗੱਲਾਂ ਛੱਡੋ, ਤੁਸੀਂ ਐਂ ਦੱਸੋ ਗਲਾ ਕਿੱਡਾ ਕਰਨਾ ਤੁਹਾਡਾ?
ਗਲੇ ਦੀ ਕੋਈ ਮਤਲਬ ਹੈ, ਜਿੱਦਾਂ ਨੋਰਮਲ ਹੁੰਦਾ ਬਣਾ ਦੇ। ਮੈਂ ਬੜੇ ਇੱਥੇ ਫੈਸ਼ਨ ਕਰਨੇ ਆ, ਸਿੰਪਲ ਸੂਟ ਪਾਉਣੀ ਆ ਮੈਂ।
ਉਹ ਭਾਈ ਫੇਰ ਵੀ ਨਾਪ ਤਾਂ ਲੈਣੀ ਪੈਂਦਾਗਾ ਵੀ ਗਲਾ ਕਿੱਡਾ ਚਾਹੀਦਾਗਾ।
ਪੁਰਾਣਾ ਟੇਲਰ ਹੋਏਗਾ, ਜਿੱਦਾਂ ਨੋਰਮਲ ਗਲਾ ਬੁੜੀਆਂ ਪਾਉਂਦੀਆਂ ਉਹ ਜਾਂ ਮੇਰਾ ਬਣਾ ਦੀ ਤੂੰ।
ਚਲ ਬਣਾ ਦਾਂਗੇ ਭਾਈ, ਉੱਡਾ ਬਣਾ ਦਾਂਗੇ, ਕੋਈ ਚੱਕਰ ਨਹੀਂ, ਠੀਕ ਆ? ਟੈਨਸ਼ਨ ਨਾ ਲਓ ਤੁਸੀਂ, ਸੂਟ ਤੁਹਾਡਾ ਕੱਲ ਨੂੰ ਮਿਲ ਜੂਗਾ।
ਦਿਮਾਗੋਂ ਹੀ ਪੈਦਾ ਲੱਗਦਾ ਮੇਰਾ, ਚੱਜ ਨਾਲ ਸੂਟ ਬਣਾ ਦੀ। ਲੈ ਸਮਾਈ ਤਾਂ ਭਲੀ ਉਹ ਮੈਨੂੰ ਸਮਾਈ ਤਾਂ ਦੱਸ ਦੇ ਕਿੰਨੀ ਐ।
ਸਮਾਈ ਵੀ ਦੱਸ ਦੋ, ਨੀਰੂ ਬਾਈ ਵਾਲਾ ਸੋਹਣਾ ਕਿਹੜਾ ਸੋਹਣਾਗਾ?
ਤੂੰ ਸਿੱਧਾ ਹੋ ਗਿਆ, ਮੇਰੀ ਸਮਾਈ ਦੱਸ ਦੇ ਸੂਟ ਦੀ ਕਿੰਨੀ ਐ। ਨੀਰੂ ਬਾਜਵਾ ਦਾ ਨਹੀਂ ਮੈਨੂੰ ਪਤਾ।
ਚਲ ਬਾਵਾਂ ਕਾ ਕੱਬੀ ਵਾਲਾ ਕਰ ਦਾਂਗੇ, 500 ਰੁਪਿਆ ਦੇ ਦਿਓ ਤੁਸੀਂ।
ਬੜਾ ਮਹਿੰਗਾ ਹੋਇਆ ਬੈਠਾ, ਐਡਾ ਤਾਂ ਮੈਨੂੰ ਲੱਗਦਾ ਵੀ ਨਹੀਂ ਕੋਈ।
ਭਾਈ ਸੂਟ ਪਾ ਕੇ ਦੇਖੋ ਤੁਸੀਂ ਸਾਰੇ, ਤੁਹਾਡੇ ਵਿਆਹ 'ਚ ਪੂਰੀ ਟੋਰ ਬਣੂ ਤੁਹਾਡੀ। ਤੁਹਾਨੂੰ ਪੁੱਛਣਾ ਹੀ ਆ ਵੀ ਸੂਟ ਸਮਾਇਆ ਕਿੱਥੋਂ ਆਗਾ।
ਜੇ ਤਾਂ ਮੇਰੇ ਆਇਆ ਸੂਟ ਵਧੀਆ ਫਿਰ ਤਾਂ ਤੈਨੂੰ ਦੇ ਦੂੰ 500, ਤੇ ਜੇ ਮੇਰਾ ਸੂਟ ਵਧੀਆ ਨਾ ਤੈਨੂੰ 1 ਰੁਪਿਆ ਨਹੀਂ ਦਿੰਦੀ।
ਉਹ ਭਾਈ ਵਿਆਹ 'ਚ ਤੁਹਾਨੂੰ ਖੜ ਖੜ ਪੁੱਛਣ ਗਈਆਂ ਵੀ ਸੂਟ ਸਮਾਇਆ ਕਿੱਥੋਂ ਆ, ਕਿਹੜਾ ਟੇਲਰ ਆਗਾ।
ਚੱਲ ਬਾਹਲੀਆਂ ਗੱਲਾਂ ਨਾ ਕਰ, ਮੇਰੇ ਤੜਕੇ ਨੂੰ ਸੂਟ ਦੇ ਦੀ ਤੂੰ।
ਕੋਈ ਨਾ ਭਾਈ ਦੇ ਜਾਂਗੇ ਤੁਹਾਡਾ ਸੂਟ, ਲੈ ਜਾਓ ਫੜ ਕੇ, ਨਾਲੇ ਦੇਣ ਦਾ ਟਾਈਮ ਨਹੀਂ ਹੈਗਾ, ਸਾਡੇ ਕੋਲ ਕੰਮ ਬਹੁਤ ਹੈਗਾ।
ਮੈਂ ਆਪੇ ਫੜ ਕੇ ਲੈ ਜਾਊਂ, ਤੈਨੂੰ ਦੇਣ ਨੂੰ ਕਹਿੰਦਾ ਹੀ ਕੌਣ ਹੈ?
ਹਾਂ ਫੜ ਕੇ ਲੈ ਜਾਓ।
ਵੱਡਾ ਟੇਲਰ, ਐਡੀ ਗੱਲਬਾਤ ਜੀ ਲੱਗਦੀ ਤਾਂ ਹੈ ਨਹੀਂ ਜਿੱਡਾ ਇਹਦਾ ਨਾਂ ਸੁਣਿਆ। ਬੋਲਦਾ ਬਾਹਲਾ, ਕੰਮ ਘੱਟ ਕਰਦਾ। ਚੱਲ ਵੇਹਣੇ ਇੱਕ ਵਾਰੀ ਕੀ ਕਰਦਾ ਇਹ।
ਪਤਾ ਨਹੀਂ ਕੀ ਖਾ ਕੇ ਆਉਂਦੀਆਂ ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ, ਚੜ੍ਹੀਆਂ ਚੜਾਈਆਂ ਆਉਂਦੀਆਂ ਨਹੀਂ ਆ। ਵੀ ਦੱਸੋ ਕੰਮ ਉਹ ਪੁੱਛਣਾ ਤਾਂ ਹੈਗੀ ਆ ਵੀ ਗਲਾ ਕੀ ਜਾਂ ਕਿੰਨਾ ਗਲਾ ਚਾਹੀਦਾ, ਕਿੰਨਾ ਮੇਚਾ, ਕੀ ਗੱਲਬਾਤ ਆ, ਵੀ ਕਿਹਾ ਸੂਟ ਸਿਉਣਾ ਚਾਹੀਦਾ। ਜੇ ਸਿਉਂਦਾ ਕੱਲ੍ਹ ਨੂੰ ਉੱਚਾ ਨੀਵਾਂ ਹੋ ਗਿਆ ਤਾਂ ਤੁਸੀਂ ਕਹੀ ਜਾਓਗੀਆਂ ਆਏ ਆ ਆਏ ਸਿਉਂਤਾ, ਆਹ ਗਲਤ ਸਿਉਂਤਾ, ਇੱਥੋਂ ਉੱਚਾ ਕਰਤਾ, ਨੀਵਾਂ ਕਰਤਾ, ਗਲਾ ਵੱਡਾ ਕਰਤਾ, ਛੋਟਾ ਕਰਤਾ, ਪਹੁੰਚਿਆਂ 'ਚ ਫਰਕ ਪਾਤਾ। ਵੀ ਇਹ ਪੁੱਛ ਲਾ ਕੋਈ ਮਾੜੀ ਗੱਲ ਕਰਤੀ। ਪਤਾ ਨਹੀਂ ਕੀ ਖਾਂਦੀਆਂ ਨੇਗੀਆਂ। ਲੈ ਵੀ ਸੁੱਖ ਸਿਆਂ ਬਣਾਈਏ ਸੂਟ, ਕੱਲ੍ਹ ਨੂੰ ਦੇਣਾ ਪਊ ਫਿਰ ਇਹਨਾਂ ਨੂੰ।